ਬੈਠਾ ਨਹੀਂ ਗਿਆ ਜਾ ਕੇ। ਰੋਡੂ ਓਏ, ਓ ਰੋਡੂ, ਦੇਖਦਾ ਉਹੀ ਬਣਾਊ ਕੋਈ ਨਾ ਕੋਈ ਜੁਗਾੜ। ਰੋਡੂ ਲੈ ਆ ਬੈਠਾ। ਰੋਡੂ, ਓ ਰੋਡੂ, ਤੂੰ ਰੇ ਬੈਠਾ ਕੀ ਸੋਚੀ ਜਾਂਦਾ? ਮੈਂ ਤੈਨੂੰ ਕਦੋਂ ਦਾ ਬਾਜਾਂ ਮਾਰੀ ਜਾਂਦਾ।
ਯਾਰ ਕੀ ਸੋਚੀਏ ਯਾਰ, ਕੋਈ ਕੰਮ ਕਰਨ ਨੂੰ ਸਾਲਾ ਜੀ ਨਹੀਂ ਕਰਦਾ।
ਸੱਚੀ ਦੱਸਾਂ ਯਾਰ, ਮੇਰੇ ਤਾਂ ਆਪ ਸਰੀਰ ਟੁੱਟਿਆ ਜਾ ਪਿਆ ਯਾਰ।
ਕੀ ਕਰੀਏ ਯਾਰ, ਨਸ਼ੇ ਪੱਤੇ ਬਗੈਰ ਔਖੀ ਬਹੁਤ ਆ ਯਾਰ। ਖੇਤੀ ਦਾ ਕੰਮ ਹੀ ਨਹੀਂ ਹੁੰਦਾ ਯਾਰ ਭੁੱਕੀ ਵਗੈਰਾ।
ਸਰਕਾਰਾਂ ਨੇ ਯਾਰ ਕੰਮ ਹੀ ਬਹੁਤ ਖਰਾਬ ਕਰਤਾ। ਨਾ ਤਾਂ ਡੋਡੇ ਬੀਜਣ ਦਿੰਦੀਆਂ ਨੇ, ਨਾ ਦਾਰੂ ਦੇ ਠੇਕੇ ਤੋੜਦੇ ਨੇ। ਬੰਦਾ ਕਰੇ ਤਾਂ ਕਰੇ ਕੀ?
ਇਹ ਚ ਕੀ ਵੱਡੀ ਗੱਲ ਆ ਯਾਰ, ਆਪਣੇ ਹੱਥਾਂ 'ਚ ਹੀ ਹੁਨਰ ਬਹੁਤ ਆ।
ਲੈ, ਤੇਰੇ ਹੱਥ 'ਚ ਕਾਹਦਾ ਹੁਨਰ ਹੈ?
ਓਏ ਆਪਾਂ ਖੇਤ 'ਚ ਭੱਠੀ ਲਾਉਂਦੇ ਆ।
ਨਹੀਂ ਯਾਰ।
ਉਹ ਕੁਛ ਨਹੀਂ ਹੁੰਦਾ ਯਾਰ।
ਚੱਲ ਦੇਖ ਲੈ ਜਿਵੇਂ ਫਿਰ ਤੈਨੂੰ ਸੈੱਟ ਲੱਗਦਾ।
ਕਿਉਂ ਮੰਨਦਾ ਫਿਰ ਰੋਡੂ ਸਕੀਮ?
ਹਾਂ, ਮੰਨ ਤਾਂ ਗਿਆ ਤੇਰੀ ਸਕੀਮ ਨੂੰ। ਲੋਕ ਕਿਤੇ ਭੈਣ ਜਦੋਂ ਭੱਠੀ ਨਾ ਫੜਾਉਣ ਪੁਲਿਸ ਨੂੰ।
ਯਾਰ ਇੱਕ ਤਾਂ ਤੂੰ ਡਰਦਾ ਬਹੁਤ ਆ ਯਾਰ, ਆਪਣਾ ਖੇਤ ਆ ਯਾਰ, ਇੱਥੇ ਕਾਹਦਾ ਡਰ ਆਪਾਂ ਨੂੰ? ਤੂੰ ਇੱਕ ਕੰਮ ਕਰ, ਤੂੰ ਜਾ ਕੇ ਨਾ ਦਸ ਕੁ ਕਿਲੋ ਗੁੜ ਲਿਆ।
ਹਾਂ, ਲਿਆ ਨਾ ਮੈਂ ਲਿਆ, ਬਸ ਠੀਕ ਆ, ਮੈਂ ਲਿਆ ਹੁਣ।
ਠੀਕ ਹੈ, ਬਾਕੀ ਮੈਂ ਦੇਖਦਾ।
ਚੱਲ
ਅੱਧ ਹੋ ਗਈ ਯਾਰ, ਜਲਦੀ ਆ ਜੀ।
ਚੰਗਾ।
ਪਰ ਮੇਰੇ ਸਾਲੇ ਨੇ ਤੂੜੀ ਕਿਸੇ ਨੂੰ ਕਰਨੀ ਨਹੀਂ ਆਉਂਦੀ। ਆਹ ਦੇਖੀ ਕਿਵੇਂ ਛੱਡੇ ਪਏ ਨੇ ਸਾਰੇ। ਮੇਰੇ ਸਾਲੇ ਨੇ ਸਾਰੇ ਖੁੰਝੇ ਛੱਡ। ਚੱਲ ਇਕੱਠੇ ਕਰ ਲੈਣੇ ਸਾਰੇ, ਇੱਕ ਗੇੜਾ ਦਵਾ ਦਾਂਗੇ ਮਸ਼ੀਨ ਤੇ। ਸਾਲੀ ਗੁੜ ਦੀ ਬਾਸ਼ਨਾ ਜੀ ਕਿੱਥੋਂ ਆਈ ਜਾਂਦੀ ਆ? ਖੇਤ ਵੀ ਮੱਦੀ ਕਾ ਲੱਗਦਾ ਸਾਲੇ ਕਰ ਰਹੇ ਨੇ ਕੋਈ। ਦੇਖਦੇ ਆ ਜਾ।
ਓਏ ਆ ਕਿੱਥੋਂ ਆ ਗਿਆ ਗ੍ਰਹਿ?
ਕੌਣ ਓਏ?
ਉਹ ਯਾਰ ਜਾਂਟਾ ਮੁਖਬਰ ਆ ਗਿਆ।
ਓਏ, ਇਹ ਤਾਂ ਸਾਰੇ ਕਿਤੇ ਗਾਹ ਪਾ ਦੂਗਾ।
ਓਹੋ ਯਾਰ, ਚੱਲ ਜਲਦੀ ਕਰ, ਟਾਟਾ ਆ ਜਾ, ਟਾਟਾ
ਬੰਦ ਕਰ ਪੱਚੋ ਫਟਾਫਟ ਫਟਾਫਟ ਭੱਠੀ ਆ ਕਰੋ।
ਕਿਉਂ ਮੱਦੀ,
ਜਾ ਸਾਹਮਣੇ
ਉਹ ਹਾਂ ਚਾ, ਉਹ ਬਾ ਕੁਛ ਨਹੀਂ, ਚਾਹ ਚੂਹ ਦੀ ਤਿਆਰੀ ਕਰਦੇ ਆ।
ਕੀ ਕਰ ਰਹੇ ਹੋ? ਚਾਹ ਚੂ ਤਾਂ ਨਹੀਂ ਲੱਗ ਰਹੀ ਮੈਨੂੰ।
ਆ ਜਾ ਆ ਜਾ, ਕੋਈ ਗੱਲ ਨਹੀਂ, ਆ ਜਾ ਚਾਚਾ।
ਪਰਾਂ ਮਾਰਾ, ਇਹੋ ਜਿਹੀਆਂ ਚਾਹ ਤਾਂ ਮੈंने ਪੀ ਕੇ ਛੱਡਤੀਆਂ। ਚਾਹ ਤਾਂ ਹੁਣ ਪੁਲਿਸ ਹੀ ਪੀਊਗੀ ਆ ਕੇ ਉਰੇ।
ਓਹੋ ਚਾਚਾ, ਤੂੰ ਤਾਂ ਐਵੇਂ ਗੁੱਸਾ ਕਰੀ ਜਾਂਦਾ।
ਗੁੱਸੇ ਵਾਲੀ ਕਿਹੜੀ ਗੱਲ ਆ ਯਾਰ, ਤੁਸੀਂ ਕੰਮ ਹੀ ਇਹੋ ਜਿਹੇ ਕਰਦੇ ਹੋ।
ਮੇਰੀ ਗੱਲ ਮੇਰੀ ਗੱਲ ਉਹ ਗੱਲ ਤਾਂ ਸੁਣ, ਤੈਨੂੰ ਪਊਆ ਦੇ ਦਈਏ ਪਊਆ।
ਉਹ ਛੱਡ, ਕੋਈ ਨਾ, ਪਊਆ ਤੁਹਾਨੂੰ ਬਕਾਊ ਸਮਝ ਰੱਖਿਆ ਯਾਰ।
ਉਹ ਚਾਚਾ, ਮੇਰੀ ਗੱਲ ਸੁਣ, ਤੂੰ ਤੂੰ ਭੱਜੀ ਜਾਂਦਾ।
ਉਹ ਛੱਡ, ਕੋਈ ਨਾ, ਚਾਹ ਤਾਂ ਪੁਲਿਸ ਹੀ ਆਊਗੀ ਹੁਣ।
ਉਹ ਮੇਰੀ ਗੱਲ ਤਾਂ ਸੁਣ ਚਾਚਾ। ਉਹ ਚਾਚਾ, ਕਿਵੇਂ ਕਰੀਏ ਹੁਣ, ਕਿਵੇਂ ਕਰੀਏ?
ਤੂੰ ਆ ਪਊਆ ਦੇ, ਚੱਲ ਖੱਡ ਚੱਲਣ ਮੁਲਾ, ਚੱਲ ਛੱਡ ਛੱਡ, ਬਣਾ ਬਣਾ ਬਣਾ।
ਉਹ ਚਾਚਾ, ਉਹ ਚਾਚਾ, ਉਹ ਚਾਚਾ,
ਗੁੱਸੇ ਵਾਲੀ ਕਿਹੜੀ ਗੱਲ ਆ?
ਤੂੰ ਮੇਰੀ ਗੱਲ ਠੰਡੇ ਮਤੇ ਨਾਲ ਗੱਲ ਸੁਣ ਚਾਚਾ, ਤੂੰ ਰਿਆ ਪਹਿਲਾਂ ਬੈਠ ਵੱਟ ਤੇ ਤੇਰਾ ਕਰੀਏ ਹੀਲਾ ਪੂਰੇ ਆ।
ਉਹ ਚਾਚਾ, ਤੂੰ ਤਾਂ ਐਵੇਂ ਗੁੱਸਾ ਕਰੀ ਜਾਂਦਾ। ਹੋਰ ਉਰੇ ਆ
ਜਦੋਂ ਹੀ ਗੁੱਸਾ ਮੰਨ ਗਿਆ ਤੂੰ ਤਾਂ ਥੋੜੀ ਜਿਹੀ ਗੱਲ ਪਿੱਛੇ।
ਗੁੱਸੇ ਵਾਲੇ ਤੁਸੀਂ ਕੰਮ ਹੀ ਇਹੋ ਜਿਹੇ ਕਰਦੇ ਹੋ ਗੁੱਸੇ ਵਾਲੇ ਯਾਰ।
ਕੋਈ ਨਾ, ਤੈਨੂੰ
ਚਾਚਾ, ਪਊਆ ਲੈ ਲੈ।
ਗਮਾਂਡ ਆ ਮੇਰਾ ਖੇਤ ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ
ਤੇਰਾ ਕਰਦੇ ਆ ਪੂਰਾ।
ਉਰੇ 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 ਬੈਠ ਚਾਚਾ, ਤੂੰ ਲੱਗ
ਕੰਮ ਕਰਦੇ ਹੋ?
ਤੂੰ ਬੈਠ ਰੇ, ਤੈਨੂੰ ਗੱਲ ਸਮਝਾਣੇ।
ਪਊਆ ਲੈ ਜਾ, ਠੀਕ ਹੈ?
ਪਊਆ ਕੇ ਸਾਡੇ ਕੋਲ ਲਿਕੜ ਗਈ ਦਾਰੂ, ਤੂੰ ਇਹਨੇ ਪਊਆ ਲੈ ਜਾ।
ਹੋਰ ਹਾਂ, ਹਲੇ ਹੁਣੀ
ਐ ਯਾਰ ਮੈਂ ਪਊਏ ਤੇ ਵਿੜੂੰਗਾ ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਗੱਲਾਂ ਦੀ?
ਉਹ ਉਹ ਹੁਣੀ ਹੁਣੀ ਬੋਤਲ ਦੇ ਦਾਂਗਾ।
ਬੋਤਲ ਦੇ ਦਾਂਗੇ ਤੈਨੂੰ ਦੋ ਲੀਟਰ ਦੀ, ਕਿਉਂ ਗੁੱਸਾ ਕਰਦਾ?
ਹੁਣੀ ਕੱਢਣ ਲੱਗੇ ਸੀ ਹਲੇ, ਹੁਣੀ ਲਿਕੜੀ ਐ, ਇੰਨੀ ਕੁ ਲਿਕੜੀ ਐ।
ਆ ਦੇਖ, ਮੈਂ ਹੁਣ ਚੱਕ ਕੇ ਕਹਿੰਦਾ ਕੱਢੀ ਹੁਆ।
ਜਲਿਆ ਭੱਜ ਕੇ ਲਿਆ ਓਏ। ਹਾਂ,
ਪਹਿਲੇ ਤੋੜ ਦੀ ਦਾਰੂ ਆ।
ਆ ਬੋਰੀ ਥੱਲੇ ਆ ਲੈ ਤੱਕ, ਹਲੇ ਇੰਨੀ ਕੁ ਲਿਕੜੀ ਐ।
ਨਾ ਯਾਰ, ਮੈਂ ਇਹ ਤੇ ਮੰਨੂ ਯਾਰ ਮੈਂ
ਉਹ ਚਾਚਾ, ਤੈਨੂੰ
ਆ ਦੇ ਚਾਚਾ,
ਹੈ।
ਘਰੇ ਪਹੁੰਚਾ ਦਾਂਗੇ ਅਸੀਂ, ਟੈਨਸ਼ਨ ਨਾ ਲੈ।
ਪਹਿਲੇ ਤੋੜ ਦੀ ਦਾਰੂ ਆ।
ਪੈਪਸੀ ਬੋਤਲ ਜਾਂ ਤਾਂ ਇੱਕ ਦੇ ਦਿਓ ਬੋਤਲ, ਫਿਰ ਤਾਂ ਤੁਹਾਡਾ ਬਚਾਅ ਹੋ ਸਕਦਾ
ਆ ਦੇਖ, ਆ ਦੇਖ। ਉਹ ਚਾਚਾ, ਤੈਨੂੰ ਪੈਪਸੀ ਵੀ ਦੇ ਦਾਂਗੇ, ਤੂੰ ਇੰਨੇ ਕੁ ਨਾਲ ਕੰਮ ਸਾਰ। ਦੇਖ, ਪਹਿਲੇ ਤੋੜ ਦੀ ਦਾਰੂ ਆ ਇਹ। ਆ ਦੇ, ਚਾਲ ਬਣਾਉਂਦੀ ਆ ਪੂਰਾ, ਦੇਖ ਹੈ।
ਉਹ ਕਿਉਂ ਡੋਲੀ ਜਾਂਦਾ? ਪਹਿਲੀ ਘੱਟ ਲਿਕੜੀ ਐ।
ਨਹੀਂ, ਇਹਦਾ ਦਿਖਾਉਂਦਾ ਸੀ ਮੈਂ ਚਾਚੇ ਨੂੰ।
ਦਿਖਾ ਚਾਚਾ, ਇੰਨੀ ਕੁ ਲੈ ਜਾ, ਠੀਕ ਹੈ?
ਦੇਖ ਚਾਚਾ,
ਦੋ ਲੀਟਰ ਦੀ ਪੈਪਸੀ ਤੇਰੇ ਘਰੇ ਪਹੁੰਚਦੀ ਕਰ ਦੂੰ ਮੈਂ।
ਯਾਰ। ਜੇ ਜੇ ਤੁਹਾਨੇ ਬਚਣਾ ਯਾਰ, ਪੈਪਸੀ ਦੇ ਦਿਓ ਹੁਣੇ, ਨਹੀਂ
ਪੈ ਹੁਣ ਨਹੀਂ, ਹੁਣ ਤਾਂ ਇੰਨੀ ਕੁ ਲਿਕੜੀ ਹੈ।
ਚਾਚਾ ਦੇਖ, ਤੇਰੇ ਸਾਹਮਣੇ ਇੰਨੀ ਕੱਢੀ ਆ, ਤੇਰੇ
ਪਰ ਨਹੀਂ ਮੈਂ ਤਾਂ ਜਾਣਾ ਸਿੱਧਾ।
ਉਹ ਅੱਛਾ, ਹੁਣ ਤਾਂ ਇੰਨੀ ਕੁ ਲਿਕੜੀ ਹੈ।
ਸਾਹਮਣੇ ਇੰਨੀ ਕੱਢੀ ਆ। ਇਹੀ ਸੱਤ ਅੱਠ ਘੰਟੇ ਖਾ ਲੂ ਜੇ ਭਾਈ ਬੈਠਣਾ ਪੈ ਜਾ ਚਾਚਾ।
ਹੋਰ ਹਾਂ,
ਤੈਨੂੰ ਇਹਨੇ ਤੂੰ ਇੰਨੀ ਕੁ ਲੈ ਜਾ, ਤੇਰੇ ਘਰੇ ਪਹੁੰਚਾ ਦਾਂਗੇ ਹੋਰ।
ਦੋ ਲੀਟਰ ਤੇਰੇ ਘਰੇ ਪਹੁੰਚੂ ਪੈਪਸੀ,
ਬਾਕੀ ਕੋਲ ਰੋਲਾ ਨਾ ਪਾਈ,
ਚੱਲ ਘਰੇ ਨਾ ਪਹੁੰਚਾਇਓ, ਮੈਂ ਆਪ ਹੀ ਲੈ ਕੇ ਜਾਊਂਗਾ ਉਰੋਂ।
ਪਰ ਬਸ ਇੱਕ ਗੱਲ ਹੈ। ਹਾਂ, ਚਲ ਆਪੇ ਲਈ, ਪਰ ਕਿਸੇ ਲਈ ਵੀ ਗੱਲ ਨਾ ਕਰੀ।
ਕਿਸੇ ਕੋਲ ਰੋਲਾ ਨਾ ਪਾਈ, ਤੇਰੇ ਕੋਲੇ ਉਰੇ ਪਹੁੰਚ ਜੂ।
ਉਹ ਮੈਂ ਕਿਹਾ ਜ਼ਬਾਨ ਆ ਤੁਹਾਡੇ ਚਾਚੇ ਦੀ।
ਹਾਂ, ਲੈ ਲੰਘ ਜਾ ਕਰਾ ਫਿਰ ਜਲਦੀ ਜਲਦੀ ਸਾਨੂੰ ਹੋਰ ਤੈਨੂੰ ਚਲ ਭੇਜ ਦਾਂਗੇ, ਠੀਕ ਹੈ?
ਲੈ ਖੜਾ ਹੋ ਫਿਰ, ਹੋ ਹੋ। ਅਸੀਂ ਕੱਢੀਏ, ਹੋਰ ਦਾ ਜੁਗਾੜ ਕਰੀਏ।
ਦੱਸੀ ਨਾ ਕਿਸੇ ਨੂੰ ਚੰਗਾ,
ਕੱਢ ਲਿਆ ਕਰੋ, ਕੱਢ ਲਿਆ ਕਰੋ, ਕੋਈ ਨਾ।
ਚੱਲ ਤੇ ਆ ਜਾ, ਉਹ ਆ ਜਾ।
ਦੱਸੀ ਨਾ ਕਿਸੇ ਨੂੰ ਚਾਚਾ।
ਅੱਜ ਦਾ ਜੁਗਾੜ ਤਾਂ ਬਣ ਗਿਆ। ਮੇਰੇ ਸਾਲੇ ਡਰਪੋਕ ਵੱਡੇ ਬਲੈਕ ਹੀ ਡਰਾ ਦੇ ਮੇਰੇ ਸਾਲੇ।
ਇਹਨੂੰ ਕਿੱਥੋਂ ਪਤਾ ਲੱਗਿਆ ਤੇਰਾ ਇਹ ਜਾਈ?
ਉਹ ਸਾਰੇ ਪਿੰਡਾਂ 'ਚ ਤਾਂ ਸੋਹ ਹਾਲ ਹੈ।
ਆ ਦੇਖ ਲੈ, ਦਾਰੂ ਦਾ ਲਾਲ ਜਿਹਾ ਸੱਟ ਗਿਆ ਉਰੀ।
ਚੱਕ ਸਾਲੀ ਨੂੰ ਕੰਮ ਆਵਾਂਗੇ, ਵੇਚਾਂਗੇ ਤੈਨੂੰ।
ਲਕੋ ਦੇ ਆ ਦੰਦੀ ਹੁਣ ਆਪਾਂ ਨੂੰ ਤਾਂ ਕੱਢ ਹੁਣ।
ਕੱਢ ਦੂਸਰੀ ਦੋ ਨਾ ਕਰਾਵਾ, ਦੋ ਲੀਟਰ ਵਾਲੀ ਭਰ ਕੇ ਰੱਖੀ ਆ।
ਆਏ ਹਾਏ ਹਾਏ,
ਭਾਲੋ ਇਹਨੂੰ ਲਾ ਮਾੜਾ ਦੇ ਸੇਕਾ।
ਉਹ ਨਿਗਾਹ ਰੱਖ ਆਲੇ ਦੁਆਲੇ, ਕਿਤੇ ਹੋਰ ਨੂੰ ਦੇਣੀ ਪਈ ਜੇ।
ਉਹ ਸੇਕ ਦੇਖ, ਆਪਾਂ ਨਿਗਾਹ ਰੱਖੀ, ਹੋਰ ਰੱਖੀ, ਪਤਾ ਨੀ ਕਿੱਧਰੋਂ ਕਿੱਧਰੋਂ ਆਏ ਨੇ ਮੇਰੇ ਸਾਹ। ਖੜ ਜਾ, ਇਧਰ ਹੀ ਰੱਖੀ ਨਾ ਮੂੰਹ।
ਲੀਕ ਹੋਣ ਲੱਗ ਗਈ, ਕੀ ਲਾਵਾਂਗੇ?
ਚੱਲ ਯਾਰ, ਕੱਢ ਕਿੰਨੀ ਕੁ ਰਹਿ ਗਈ?
ਉਹ ਲਿਕੜੀ
ਕੱਢ ਲਾ, ਕੱਢ ਲਾ, ਦੋ ਮਿੰਟ ਮਾਰ ਕਰਾ।
ਤੂੰ ਨਿਗਾਹ ਚੁੱਪ ਤੂੰ ਗਿਆ।
ਕੋਈ ਨਹੀਂ ਯਾਰ, ਕੱਢ ਲਾ, ਕੱਢ ਲਾ। ਉਹਨਾਂ ਮਸਾ ਬਾਜੀ ਬਹੁਤ ਬਗਾਟ ਆ ਰਹੀ ਹੈ।
ਤੇ ਤੂੰ ਪਾਣੀ ਦੇ ਕੇ ਲੈ, ਤੂੰ ਆ ਬੋਤਲ ਭਰ ਕੇ ਲਿਆ ਪਾਣੀ ਦੀ ਕੀ ਆ ਜੀ।
ਲੈ। ਨਾ ਮੈਂ ਫੜ ਕੇ
ਇਹ ਸਾਲਾ ਕਾਹਤੋਂ ਭੱਜ
ਇਹ ਅੱਜ ਫੜੀ ਲੈ ਰੰਗਿਆ।
ਜਨਾਬ, ਮੇਰੀ ਕੀ ਕਸੂਰ ਹੈ ਜੀ?
ਸਾਲਿਆ, ਹਲੇ ਕਸੂਰ ਪੁੱਛਦਾਗਾ? ਭੱਠੀ ਚਾੜ ਰੱਖੇ ਦਿਨ ਦਿਹਾੜੇ।
ਇਹ ਤਾਂ ਜੀ ਉਹ ਮੁੰਡਾ ਦੀ ਜੀ, ਮੈਂ ਤਾਂ ਉਹ ਮੈਨੂੰ ਹ-
ਚੱਲ ਤੈਨੂੰ ਥਾਣੇ ਜਾ ਕੇ ਪੁੱਛਦਾ ਉਹ ਕੌਣ ਸੀ।
ਜਨਾਬ ਜਨਾਬ ਉਹ ਤਾਂ ਭੱਜ ਗਿਆ ਜੀ, ਪਰ ਉਹ ਮੇਰੇ ਹੱਥ 'ਚ ਇਕੱਲਾ ਉਹਦਾ ਚਾਦਰ ਹੀ ਰਹਿ ਗਿਆ ਜੀ।
ਸਾਲਾ ਇਹ ਚਾਦਰਾ ਮੈਂ ਪਾਉਣਾ, ਮੈਨੂੰ ਬੰਦਾ ਚਾਹੀਦਾ, ਬੰਦਾ ਲਿਆ ਫੜ ਕੇ।
ਜਨਾਬ, ਕੋਈ ਗੱਲ ਨਹੀਂ, ਚਾਦਰੇ ਦੇ ਬਿਨਾਂ ਕਿੱਥੇ ਤੱਕ ਭੱਜ ਲੂਗਾ ਜੀ?
ਜਨਾਬ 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 ਜੇ ਲੈ ਦੇ।
ਚੱਲ ਆ ਥਾਣੇ ਆ ਜਾ।
ਇਹਨੂੰ ਆਪਾਂ ਨਾਲ ਲੈ ਕੇ ਚੱਲ।
ਅੱਗੇ ਪੁੱਛਦਾ ਕੀ ਹੁੰਦਾ ਗਾ।
ਜਨਾਬ, ਉੱਥੇ ਬੋਤਲ ਵੀ ਉਹ ਤੋਂ ਮਿਲ ਲਈ।
ਚੱਲ ਤੈਨੂੰ ਕਹਿੰਦਾ ਬੋਤਲਾਂ।
ਕਿਉਂ, ਉਹ ਤਾਂ ਬੜਾ ਭੱਜਦਾ ਸੀ।
ਉਹ ਕਾਂ ਨੂੰ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਪੁਲਿਸ ਆ ਗਈ। ਮੈਂ ਤਾਂ ਬੋਤਲ 'ਚ ਸਿੱਟ ਕੇ ਭੱਜ ਲਿਆ।
ਦੱਸ ਤਾਂ ਸਕਦਾ ਸੀ, ਹਾਕ ਦਾ ਮਾਰ ਦਿੰਦਾ।
ਹਾਕ ਮਾਰਨ ਦਾ ਟਾਈਮ ਹੀ ਨਹੀਂ ਲੱਗਿਆ, ਮੈਂ ਦੱਸ ਕੀ ਕਰਾਂ?
ਟਾਈਮ ਨਹੀਂ ਲੱਗਿਆ, ਮੈਂ ਹਲੇ ਦੇਖਣ ਲੱਗਾ ਕੀ ਹੋ ਗਿਆ, ਮਾਂਗਰ ਦੱਬ ਲਿਆ ਮੈਨੂੰ ਵੀ ਆ ਕੇ, ਨਾ ਮੈਨੂੰ ਭੱਜਣ ਦਾ ਮੌਕਾ ਮਿਲਿਆ।
ਮੇਰੇ ਦਾ ਭੈਣ ਤੂੰ ਪੁੱਛੀ ਨਾ, ਮੇਰੇ ਦਾ ਪਰਨਾ ਵੀ ਉੱਥੇ ਹੀ ਰਹਿ ਗਿਆ ਸੀਗਾ। ਆ ਤਾਂ ਮੈਂ ਕਿ ਦੁਬਾਰਾ ਦੂਜਾ ਲਿਆ ਜਿਹੜਾ ਇੱਕ ਹੋਰ ਨਾਲ ਦਾ ਕੱਢਿਆ ਸੀ।
ਬਥੇਰੇ ਹਾੜੇ ਕੱਢੇ ਵੀ ਇੰਨਾ ਕਾ ਪਊਆ ਬਈ, ਲੈ ਲੈ, ਮੈਨੂੰ ਛੱਡ, ਮੰਨੀ ਨਹੀਂ।
ਪੁਲਿਸ ਵਾਲੇ ਨੇ ਵੀ ਤੇਰੇ ਗੱਲ ਕਰਤੀ ਸੀ ਇਹ।
ਕਿਹਾ ਉਹਨੂੰ, ਪੁੱਛਿਆ ਵੀ ਇੰਨਾ ਕਾ ਬਈ ਇੰਨਾ ਕੁ ਪਿਆ, ਲੈ ਲੈ, ਮੈਨੂੰ ਛੱਡ ਦੇ ਕਾਹਨੂੰ।
ਸਾਲਾ ਤੂੰ ਮਰਵਾਏਂਗਾ ਦੇਖੀ ਪੁਲਿਸ ਵਾਲਿਆਂ ਨੂੰ ਕਹਿ ਕੇ। ਜਿਹੜਾ ਬਣਦਾ ਥੋੜਾ ਮੋਟਾ ਕੰਮ ਉਹ ਤੋਂ ਵੀ ਵਿਗਾੜੇਗਾ। ਜੋ ਕਰਤੀ ਨਾ ਸਜ਼ਾ ਸਜ਼ਾ ਤੈਨੂੰ ਦਸ ਪੰਦਰਾਂ ਸਾਲ ਦੀ, ਫਿਰ ਦੇਖੇਂਗਾ ਆਲੇ ਦੁਆਲੇ। ਤੈਨੂੰ ਲੋੜ ਦੀ ਕੀ ਸੀ ਉਹਨਾਂ ਨੂੰ?
ਮੈਨੂੰ ਹੋ ਗਈ, ਤੂੰ ਤਾਂ ਭੱਜਣਾ ਹੁੰਦਾ ਯਾਰ।
ਨਾ ਤੈਨੂੰ ਉਹਨਾਂ ਨੂੰ ਕਹਿਣ ਦੀ ਕੀ ਲੋੜ ਸੀ?
ਤੂੰ ਤੂੰ ਕਾਹਤੋਂ ਭੱਜਦਾ? ਤੂੰ ਘੱਟੋ ਘੱਟ ਦੱਸਦਾ, ਮੈਨੂੰ ਕਿਵੇਂ ਸਜ਼ਾ ਹੋ ਜਾਂਦੀ।
ਹੁਣ ਮੈਨੂੰ ਕੀ ਪਤਾ ਸੀ ਵੀ ਇੱਕੋ ਲੱਤ ਆ ਕੇ ਰੇਡ ਮਾਰ ਲੈਣਗੇ ਉੱਪਰ ਆਪਾਂ ਨੂੰ ਦੋ ਜਣਾਂ ਨੂੰ।
ਬਸ ਦੇਖ ਲਿਆ, ਦੇਖ ਲਿਆ, ਦਾਰੂ ਕੱਢਣੀ ਐ ਠੇਕੇ ਤੋਂ ਲਿਆਊ, ਪਰ ਤੇਰੇ ਮਗਰ ਲੱਗ ਕੇ ਦਾਰੂ ਨਾ ਕੱਢੋ ਬਸ।
ਨਹੀਂ, ਮੈਨੂੰ ਐਂ ਦੱਸ, ਤੂੰ ਹੀ ਕਹਿੰਦਾ ਸੀ ਸਾਲਾ ਮੇਰੇ ਹੱਥ 'ਚ ਫੋਨ ਰਿਹਾ।
ਉਹ ਕਹਿੰਦਾ ਦੀ ਤੂੰ ਘੱਟੋ ਘੱਟ ਦੱਸ ਤਾਂ ਦੇ ਵੀ ਪੁਲਿਸ ਆ ਗਈ।
ਹਾਂ, ਪੁਲਿਸ ਆ ਗਈ। ਹੁਣ ਮੈਂ ਕੀ ਪੁਲਿਸ ਨੂੰ ਬੁਲਾ ਕੇ ਲਿਆ ਵੀ ਆ ਜਾ ਭਾਈ? ਤੂੰ ਮੈਨੂੰ ਐਂ ਦੱਸ ਨਾ ਪੁਲਿਸ,
ਸਾਲੀ ਇੱਕ ਗੱਲ ਨਹੀਂ ਸਮਝ ਆ ਰਹੀ ਵੀ ਸਾਲਾ ਕਿਹਦਾ ਪੱਠਾ ਬੈਠਾ, ਕਿਹਨੇ ਦੱਸਿਆ ਇਹ?
ਮੈਨੂੰ ਐਂ ਦੱਸ, ਆਪਾਂ ਨੂੰ ਤਿੰਨੇ ਇਹਨਾਂ ਨੂੰ ਪਤਾ ਸੀਗਾ, ਤੈਨੂੰ, ਮੈਨੂੰ, ਚਾਚੇ ਨੂੰ ਟਾਲਿਆ ਬਣਿਆ। ਉਹ ਚਾਚਾ ਤੂੰ
ਚਾਚਾ ਤੂੰ
ਹੋਰ ਭਤੀਜ ਮੈਂ ਹੀ ਆ।
ਪੂਰੇ ਕਿਵੇਂ?
ਕਿਉਂ, ਕਿਵੇਂ?
ਕੱਲ ਰਾਤ ਖਾ ਪੀ ਵੱਧ ਪੀ ਲਈ ਮੈਨੇ।
ਅੱਛਾ,
ਹਾਂ, ਮੈਨੂੰ ਲੱਗਾ ਹੁਣ ਵੀ ਡੱਕਿਆ ਲੱਗਦਾ ਤੂੰ ਤਾਂ।
ਯਾਰ, ਮੇਰੇ ਤਾਂ ਉਤਰ ਹੀ ਨਹੀਂ ਰਹੀ ਹੈ ਯਾਰ, ਕੀ ਕਹਾਂ, ਮੇਰਾ ਤਾਂ ਸਰ ਚੱਕਰ ਆ ਕੇ ਘੁੰਮ ਹੀ ਰਿਹਾ ਹੈਗਾ।
ਹਲੇ ਪੈਪਸੀ ਮੰਗਦਾ ਤੂੰ।
ਹਾਂ
ਉਹ ਪੈਪਸੀ ਨੇ, ਜਦੋਂ ਮੈंने ਇਹੀ ਪੈਪਸੀ ਪੀਤੀ, ਉਹਨੇ ਡਬਲ ਗੇਮ ਘੁਮਾਤੀ।
ਅੱਛਾ। ਹਾਂ।
ਜਦੋਂ ਡਬਲ ਗੇਮ ਘੁੰਮੀ ਤਾਂ ਉਹ ਇੱਦਾਂ ਹੋਇਆ ਕਿ ਯਾਰ ਵੱਡੇ ਅਫਸਰ ਨੂੰ ਯਾਰ ਫੋਨ ਘੁੰਮ ਗਈ।
ਹਾਂ।
ਮੈंने ਯਾਰ ਉਹ ਜਦੋਂ ਇਹੋ ਜਿਹੀ ਗੱਲ ਕਹੀ, ਪਤਾ ਨਹੀਂ ਕੀ ਨਿਕਲਿਆ ਕੀ ਨਹੀਂ, ਇਹੋ ਜਿਹੀ ਕੀ ਗੱਲ ਨਿਕਲੀ ਮੇਰੇ ਮੂੰਹ ਤੋਂ, ਮੈਂ ਲਿਆ ਕੇ ਉਹ ਦੇ ਦਿੱਤੀ।
ਨਾ ਮੰਨ ਲਓ ਤੋਲੇ ਦੋ ਲੀਟਰ ਦੀ ਬੋਤਲ ਦੀ ਪੀਤੀ ਦੇ ਤੋਂ ਮੈਂ ਵਧੀਆ ਨਹੀਂ ਗਿਆ
ਹਾਂ, ਉਸਨੇ ਜੋ ਕਰਤਾ ਲੋਟ ਮੈਨੂੰ ਲੱਗਦਾ ਆਪਣਾ।
ਮੈਨੂੰ ਤਾਂ ਐਂ ਲੱਗਦਾ ਵੀ ਢੱਕਣ ਦੀ ਮਾਰੀ ਸੀ।
ਨਾ। ਫਿਰ ਮੈਨੂੰ ਐਂ ਲੱਗਦਾ ਚਾਚਾ ਤੈਨੇ ਦੱਸਿਆ ਸੀ ਫਿਰ ਉਹ ਸਾਡੇ ਬਾਰੇ ਵੀ।
ਮੈਂ ਪੱਠੀ ਮੈਨੂੰ ਲੱਗਦਾ ਨਹੀਂ ਫੜਾਈ ਯਾਰ,
ਨਾ ਨਾ, ਮੈਂ ਨਹੀਂ ਦੱਸਿਆ ਹੈਗਾ ਯਾਰ।
ਫਿਰ ਉਹ
ਮੈਂ ਕਹਿੰਦਾ ਇਸ ਨੇ ਫੜਾਈ ਆ।
ਨਹੀਂ ਨਹੀਂ ਯਾਰ, ਮੈਂ ਨਹੀਂ ਦੱਸੀ ਯਾਰ।
ਦੇਖ ਚਾਚਾ, ਮੰਨ ਜਾ, ਉਹ ਇਸ ਨੇ
ਨਹੀਂ।
ਘਰ ਫਿਰ
ਨਹੀਂ
ਫੜਾਈ ਆ, ਫੜਾ ਨੂੰ।
ਮੁੱਦਾ।
ਯਾਰ, ਮੈਂ ਨਹੀਂ ਦੱਸੀ ਹੈਗੀ। ਮੇਰੀ ਗੱਲ ਸੁਣ ਲਓ ਯਾਰ। ਆਏ ਓਏ ਆਏ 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 ਓਏ।